ਆ ਦਿਖਾ ਪਹਿਲਾਂ ਦਿਖਾ ਹਾਂ ਦਾ ਬੱਡ ਪੱਟ ਕਰੀ ਆਹ ਕਰਤੂਤ ਆ ਸਾਡੇ ਲੋਕਾਂ ਦੀ ਤੇ ਮੈਨੂੰ ਅੱਜ ਜਦੋਂ ਮੈਂ ਪਹਿਲਾਂ ਵੀ ਕਿਹਾ ਸੀ ਉਦੋਂ ਵੀ ਕੋਈ ਸੁਣਵਾਈ ਨਹੀਂ ਹੋਈ ਅੱਜ ਫੇਰ ਕੋਈ ਸੁਣਵਾਈ ਨਹੀਂ ਹੋ ਰਹੀ डीसी ਵਹੰਡੇ ਨਾਲ ਵੀ ਗੱਲ ਹੋਗੀ ਡੀਐਫਓ ਨਾਲ ਵੀ ਗੱਲ ਹੋਗੀ ਦੇਖਦੇ ਆ ਆਉਂਦੇ ਦਾ ਕਹਿੰਦੇ ਦਾ ਹੈਗੇ ਆਉਣੇ ਆ ਪਰ ਕਾਰਵਾਈ ਕੀ ਕਰਦੇ ਆ ਦੇਖ ਲੋ ਬਾਈ ਕਰਤੂਤ ਲੋਕਾਂ ਦੀ ਆ ਸੜਕਾਂ ਨਾਲ ਪਰੇ ਜਾਂਦੀ ਆ ਸੜਕ ਦੇ ਨਾਲ ਉਹ ਦਿਖਾ ਓਏ ਪੱਕਾ ਖਾਲ ਆ ਆ ਜਾ ਆ ਪੱਕਾ ਖਾਲ ਜਾਂਦਾ ਨਾਲ ਪੱਕੇ ਖਾਲ ਦੇ ਤੇ ਸੜਕ ਦੇ ਸੰਗ ਜਾਲੀਆਂ ਖੜੀਆਂ ਆ ਆ ਦੇਖ ਲੋ ਇੱਕ ਮਿੰਟ ਪੱਕਾ ਆ ਪੱਕਾ ਖਾਲ ਦੱਸ ਆ ਆ ਪੱਕਾ ਖਾਲਾ ਆ ਦੇਖ ਲੋ ਆ ਪੱਕਾ ਖਾਲਾ ਗਿਆ ਆ ਪਰਲੇ ਪਾਈ ਸੜਕ ਆ ਗਈ ਆ ਦੇਖ ਲੋ ਆ ਛੜਕ ਆ ਗਈ ਆ ਪੰਨਾਂ ਪੱਟ ਕੇ ਉਹ ਮਾਰੀਆਂ ਜਿਹੜੀ 20 ਸਾਲ 25 ਸਾਲ ਦੇ ਤਿਆਰ ਹੋਈਆ ਟਾਂਦੀ ਉਹ ਮਾਰੀ ਪੱਟ ਕੇ ਮੈਂਡ ਦੋ ਠੋਕੀਆਂ ਆ ਤੀਜੀ ਨੂੰ ਦਿਖਾਉਣੇ ਆ ਜਾਓ ਇਹਨੂੰ ਵੀ ਪਾਲਾ ਸੀ ਆ ਕੇ ਕਹਾੜਾ ਇਹਦਾ ਗੱਲ ਕਰਾ ਧੰਨਵਾਦ ਆ ਮੁੰਡੇ ਆ ਗਏ ਮੌਕੇ ਤੇ ਇਹਨਾਂ ਨੇ ਆ ਕੇ ਰੋਕ ਲਿਆ ਆ ਸੜਕ ਤੇ ਤੁਰੇ ਜਾਂਦੇ ਆ ਆਦ ਰਾਤ ਖੜਿਆ ਪਰੇ ਪੱਕਾ ਖਾਲਾ ਬਚਾਲੇ ਟਾਲੀਆਂ ਖੜੀਆਂ ਛੜਦੇ ਹੀ ਨਹੀਂ ਯਾਰ ਹਰਾਨੀ ਦੀ ਗੱਲ ਆ ਇੱਕ ਪਾਸੇ ਪਾਏ ਕਹੀ ਜਾਣਗੇ ਅੱਗ ਲੱਗ ਗਈ ਓਏ ਟੈਂਪਰੇਚਰ ਵੱਧ ਗਿਆ ਓਏ ਗਰਮੀ ਵੱਧ ਗਈ ਓਏ ਤਾਪਮਾਨ ਵੱਧ ਗਿਆ ਓਏ ਛੱਕੇ ਵੇ ਗਰਮੀ ਦੇ ਹੌਂਕ ਦੇ ਢਿੱਗ ਜੀਉ ਨਿਕਲਿਆ ਦਰਾਤ ਲਿਆ ਖੜਦੇ ਆ ਤੇ ਪੱਟਣ ਲੱਗੇ ਮੈਂਟ ਲਾਉਂਦੇ ਆ ਆਹ ਦੇਖ ਲੋ ਲੈ ਆਹ ਕਰਤੂ ਦਾ ਨਾ ਲੋਕਾਂ ਦੀ ਇਹਦਾ ਇੰਨੀ ਕ ਬਚਾ ਲਿਆ ਕਿ ਆਹ ਦੇਖਦਾ ਆ ਪਾ ਲਿਆ ਹੁਣ ਇਹਦਾ ਜ਼ਿੰਮੇਵਾਰ ਕੌਣਾ ਆ ਦੇਖ ਲੋ ਇਹਦਾ ਗੱਲ ਕਰਾ ਉੱਤੋਂ ਦਾ ਵੱਡੀ ਬੁੱਡੀ ਬੈਠਿਆ ਉਹ ਤਾਂ ਵੱਡ ਲੀਆਂ ਖੜੀਆਂ ਆ ਖਾਲ ਦਿਖਾ ਦੇ ਆ ਪਰੇ ਖਾਲ ਆ ਗਿਆ ਆ ਤਾਲੀ ਆ ਗਈ ਆ ਸੜਕ ਇਧਰ ਆ ਗਈ ਸੜਕ ਦੇ ਨਾਲ ਸਰਕਾਰੀ ਖਾਲਾ ਵਿਚਾਲੇ ਸਰਕਾਰੀ ਥਾਂ ਟਾਲੀਆਂ ਖੜੀਆਂ ਉਹ ਪਟਤੀਆਂ ਦੋ ਪਟਤੀਆਂ ਇਹਨੂੰ ਬਾੜਾ ਰੱਖ ਲਿਆ ਸੀ ਆ ਕੇ ਫੇਰ ਤਾਂ ਸੀਗਾ ਇਹਨੇ ਜਾਣਾ ਚ ਆ ਕੇ ਕਹਾੜਾ ਇਹਦਾ ਆ ਕੇ ਗੱਲ ਕਰ ਮੌਕੇ ਦੇ ਨਾ ਨੇ ਆ ਕੇ ਰੋਕ ਲਿਆ ਇੱਕ ਵਾਰੀ ਜਿਹੜਾ ਬੰਦਾ ਪੱਟ ਰਿਹਾ ਹੈ ਨਾ ਟਾਲੀਆਂ ਅੱਗ ਲਾਈ ਨਹੀਂ ਬਾਈ ਲੱਗਦੀ ਅਗਰੀ ਦਾ ਨਾਮਾ ਬੰਦੇ ਕੋਲੇ ਉਲਟਾ ਪੁੱਛਿਆ ਕਹਿੰਦਾ ਮੈਂ ਪੱਟ ਕੇ ਗੁਰਦੁਆਰੇ ਹੁੰਦੇੜੀਆਂ ਲੈ ਦੱਸ ਯਾਰ ਸ਼ਰਬੀਰ ਕਿੰਨੀ ਪੈਲੀ ਹੋਏ ਤੇ ਕੋਲੇ 40 ਕਿੱਲੇ ਬਾਣ ਆ ਦੱਸ ਲੈ ਯਾਰ 40 ਕਿੱਲੇ ਬਾਣ ਹੈ ਤੇ ਆ ਆ ਇੱਥੇ ਟਾਲੀਆਂ ਸਰਕਾਰੀ ਥਾਂ ਦੇ ਖੜੀਆਂ ਪੱਟੀ ਜਾਂਦੇ ਆ ਮੈਂ ਸਰਕਾਰ ਨੂੰ ਅਪੀਲ ਕਰਦਾ ਡੀਸੀ ਬਟਿੰਡੇ ਨਾਲ ਵੀ ਗੱਲ ਹੋਈ ਹੈ ਡੀਐਫਓ ਨਾਲ ਵੀ ਗੱਲ ਹੋਈ ਹੈ ਜਿਹੜਾ ਜੰਗਲਾਤ ਅਫਸਰ ਆਪ ਜ਼ਿਲ੍ਹੇ ਦਾ ਉਹਦੇ ਨਾਲ ਵੀ ਗੱਲ ਹੋਈ ਹੈ ਕੈਨੇਡਾ ਹੈਗੇ ਵੀ ਆਉਣੇ ਆ ਪਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਯਾਰ ਐਂ ਤਾਂ ਲੋਕਾਂ ਨੇ ਦਰਾਸਤ ਹੀ ਨਹੀਂ ਛੱਡਣਾ ਕੋਈ ਕੀ ਫਿਰ ਫਾਇਦਾ ਡਰਾਮੇ ਕਰਨ ਦਾ ਵੀ ਅਸੀਂ ਹਰਿਆਵਲ ਆ ਬਣਾ ਰਹੇ ਹਾਂ ਹਰਿਆਵਲ ਦਸਤਾ ਬਣਾਤਾ ਜੀ ਹਰਿਆਵਲ ਦਾ ਦਿਹਾੜਾ ਬਣਾ ਰਹੇ ਹਾਂ ਜੀ ਆ ਬਾਤਾ ਵਰਨ ਦਿਹਾੜਾ ਬਣਾ ਰਹੇ ਸੀ ਕੀ ਫਾਇਦਾ ਯਾਰ ਇਹਨਾਂ ਡਰਾਮਿਆਂ ਦਾ ਖਾਣਾ ਪੂਰਤੀਆਂ ਦਾ ਯਾਰ ਕੁਆਂਟ ਸਾਈਡਰ ਨੂੰ ਮੜਾ ਮੋਟਾ ਅਧਿਕਾਰੀਆਂ ਨੂੰ ਕਹਿ ਲੋਕਾਂ ਨੇ ਇੱਕ ਰੋਖ ਨਹੀਂ ਛੱਡਣਾ ਇੱਕ ਰੋਖ ਵੀ ਇਹ ਬੈਰੀ ਹੋਏ ਖੜਾ ਸਾਰੇ ਆਪਣੇ ਜਿੰਨੇ ਬਾਣਾ ਦੇ ਖੜੇ ਸੀਗੇ ਜ਼ਮੀਨਾਂ ਜੋ ਸਾਰੇ ਉਹ ਪੱਟ ਤੇ ਉਹ ਜਮਾ ਸਾਫੂ ਕਰੀ ਤੁਰੇ ਜਾਂਦੇ ਆ ਹੁਣ ਇਹਨਾਂ ਨੂੰ ਪੈ ਗਏ ਜਿਹੜੇ ਕੋਈ ਸੜਕਾਂ ਦੇ ਖੜੇ ਆ ਕੋਈ ਪਈਆਂ ਦੇ ਖੜੇ ਆ ਕੋਈ ਖਾਲਾਂ ਦੇ ਖੜੇ ਆ ਕੋਈ ਸਰਕਾਰੀ ਸੂਆਂ ਦੇ ਖੜੇ ਆ ਉਹਨਾਂ ਨੂੰ ਪੈ ਗਏ ਹੁਣ ਮੈਂ ਭਵੰਤ ਮਾਲ ਨੂੰ ਅਪੀਲ ਕਰਦਾ ਵੀ ਜਿਹੜੇ ਬੰਦਾ ਦਰਾਤ ਪੜਦਾ ਉਹਦਾ ਮੋਟਰ ਦਾ ਕਨੈਕਸ਼ਨ ਕੱਟ ਦੇ ਫੇਰੇ ਲੋਕ ਸੂਤ ਆਉਣਗੇ ਇਹ ਡੰਡੇ ਦੇ ਯਾਰ ਆ ਲੋਕ ਇਹ ਪਿਆਰਪੁਰ ਦੀ ਭਾਸ਼ਾ ਕੋਈ ਨਹੀਂ ਸਮਝਦੇ ਨਹੀਂ ਹੈਗੇ ਮੈਂ ਕਿਸਾਨ ਜਥੇਬੰਦਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਤੁਸੀਂ ਫਿਰ ਝਟ ਖੜ ਜਾਂਦੇ ਉਹਨਾਂ ਦੇ ਨਾਲ ਆ ਕੇ ਜੇ ਕੱਲ ਨੂੰ ਕੋਈ ਕਾਰਵਾਈ ਹੋ ਗਈ ਕੋਈ ਪਰਚਾ ਹੋ ਗਿਆ ਮੈਂ ਦੇਖ ਲੈਣਾ ਆ ਜਿੰਨੇ ਕਿਸਾਨ ਜਥੇਬੰਦ ਨਾਲ ਖੜਨ ਗਿਆ ਕੇ ਸਾਡੇ ਕਿਸਾਨ ਦੇ ਪਰਚਾ ਕਰਤਾ ਜੀ ਉਹ ਤੁਹਾਨੂੰ ਅਪੀਲ ਆ ਓਏ ਤੁਸੀਂ ਇਕੱਲਾ ਮਸਲਾ ਇਕੱਲੇ ਮਾਪਜਾਂ ਤੱਕ ਐ ਐਮਐਸਪੀਆ ਤੱਕ ਮਸਲਾ ਨਾ ਰੱਖੋ ਉਹ ਫਨਾਹ ਕਰੀ ਜਾਂਦੇ ਧਰਤੀ ਨੂੰ ਇਹ ਇਹਨੂੰ ਮਤ ਦਿਓ ਅਕਲ ਦਿਓ ਇਹ ਸੈਮੀਨਾਰ ਕਰਾਇਆ ਕਰੋ ਜਿੱਥੇ ਕੋਈ ਭਾਸ਼ਣ ਕਰ ਦੇਉ ਪ੍ਰਚਾਰ ਕਰ ਦੇਉ ਸਟੇਜਾਂ ਦੇ ਖੜ ਕੇ ਦੱਸਿਆ ਕਰੋ ਵੀ ਦਰਾਤ ਨਾ ਪਟੋ ਉਹ ਤੁਹਾਡੇ ਸੱਜਣਾ ਓਏ ਤੁਹਾਡੇ ਮਿੱਤਰ ਆ ਓਏ ਇਹ ਉਹ ਤੁਹਾਡੇ ਨਾਲ ਮੱਚਦੇ ਆ ਓਏ ਤੁਸੀਂ ਮਰ ਜਾਂਦੇ ਓ ਜਉਂਦੇ ਮੱਚਦੇ ਆ ਜਿਵੇਂ ਮਿੱਟੀ ਹੋ ਜਾਂਦੇ ਮਰ ਕੇ ਇਹ ਉਹ ਤੋਂ ਜਉਂਦੇ ਖੜੇ ਕਈ ਵਾਰੀ ਆਪਾਂ ਪੱਟ ਕੇ ਟਾਲੀ ਕਿਕਰ ਜਿਉਂ ਉਹਦੀ ਸੁਕਾ ਕੇ ਮਚਾ ਦਿੰਨੇ ਆ ਬੰਦਾ ਆ ਕਲੂ ਹੱਥ ਮਾਰੋ ਬੇਕਲੂ ਅਕਲ ਦਿਓ ਨੇਓ ਕਿਉਂ ਤਬਾਹ ਕਰਨ ਤੇ ਲੱਗਿਓ ਤੁਹਾਡੀਆਂ ਆਉਣ ਵਾਲੀਆਂ ਪੀੜੀਆਂ ਨਸਲਾਂ ਉਹ ਰਹਿਣ ਜੋਗ ਰਹਿਣੀ ਨਹੀਂ ਧਰਤੀ ਓਏ ਫਿਰ ਕਹਿੰਦੇ ਮੀਂਹ ਨਹੀਂ ਪੈਂਦਾ ਐਡੀਆਂ ਜੀਭਾਂ ਨਿਕਲੀਆਂ ਫਰਦੀਆਂ ਝੋਨਾ ਕਿਵੇਂ ਲੱਗੇ ਮੀਂਹ ਛੋਟੇ ਮੇਰੇ ਮੁਝਾਂ ਹੋਰ ਨਿਕਲਾਈ ਕਿਵੇਂ ਪੈਜੂਗਾ ਮੀਂਹ ਤੁਸੀਂ ਜਿਹੜਾ ਹਾਲਾਤ ਕਰੀ ਜਾਂਦੇ ਹੋ ਪੰਜਾਬ ਦੇ ਫਿਰ ਮੀਂਹ ਪਾਲਦੇ ਆ ਤੁਹਾਮਰੀ ਪੰਜਾਬ ਦਾ ਜਿਹੜਾ ਵੀ ਜੰਗਲਾਤ ਮੰਤਰੀ ਆ ਸ਼ਾਇਦ ਘਟਾਰੂ ਚੱਕ ਜੰਗਲਾਤ ਮੰਤਰੀ ਆ ਉਹਦੇ ਤੱਕ ਮੈਂ ਅਪੀਲ ਕਰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦਾ ਆ ਦੋ ਦਿਨਾਂ ਚ ਦੋ ਵਾਕਏ ਹੋਇਆ ਇਹ ਸਿਲਵਰਾ ਪਿੰਡ ਐ ਇੱਥੋਂ ਗੁਮਟੀ ਨੂੰ ਜਾਂਦੇ ਆ ਸੜਕ ਦੇ ਟਾਲੀਆਂ ਖੜੀਆਂ ਅਜੇ ਬੰਦਾ ਪੈ ਗਿਆ ਇਹਨੇ ਪੱਟਲੀਆਂ ਦੋ ਆ ਇੱਕ ਪੱਟਣ ਨੂੰ ਲੱਗਿਆ ਸੀਗਾ ਬੀਬੋ ਕੇ ਵਜਦੇ ਆ ਨਾ ਕੀ ਐਰਾ ਹਰਪ੍ਰੀਤ ਕਹਿੰਦੇ ਆ ਹਰਪ੍ਰੀਤ ਹਰੂ ਸਿੰਘ ਇਹਦਾ ਨਾਂ ਐ ਹਰਪ੍ਰੀਤ ਸਿੰਘ ਮੈਂ ਸਰਕਾਰ ਨੂੰ ਮੈਂ ਡੀਸੀ ਬਟੰਡੇ ਨੂੰ ਮੈਂ ਜੰਗਲਾਤ ਮਹਿਕਮੇ ਨੂੰ ਬੇਨਤੀ ਕਰਦਾ ਇੱਕ ਇਹ ਬੰਦਾ ਸਿਲਵਰਾ ਪਿੰਡ ਤੋਂ ਆ ਇੱਕ ਠੱਗਾਂ ਦੇ ਵਜਦੇ ਆ ਪਿੰਡ ਕਲੋਕੇ ਤੋਂ ਜਦੋਂ ਸਿਲਵਰਾ ਦਾ ਪਿੰਡ ਕਲੋ ਨੂੰ ਜਾਂਦੇ ਛੇ ਟਾਲ ਲਗਾਉਣੇ ਪਟਲ ਨੂੰ ਇਦੂ ਮੋਟੀਆਂ ਮੋਟੀਆਂ ਏਡੀਆਂ ਜੱਫੇ 'ਚ ਨਹੀਂ ਆਉਂਗਾ ਏਡੀਆਂ ਟਾਲੀਆਂ ਪਟਲੀਆਂ ਉਹ ਵੀ ਆਈਆਂ ਕੋਈ ਇੱਕ ਪਾਸੇ ਸੜਕਾ ਦੂਜੇ ਪਾਸੇ ਖਾਲ ਹੈ ਵਿਚਾਲੇ ਖੜੀਆਂ ਉਹ ਪਟਲੀਆਂ ਕੋਈ ਰਾਜਾ ਬਾਬੂ ਨਹੀਂ ਯਾਰ ਕੋਈ ਪੁੱਛ ਕੇ ਨਹੀਂ ਯਾਰ ਕੋਈ ਸੁਣਵਾਈ ਹੈ ਨਹੀਂ ਸਾਲੀ ਕੋਈ ਕਾਰਵਾਈ ਨਹੀਂ ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਨਾ ਮੈਂ ਪਿੰਡ ਵਸੀਆਂ ਨੂੰ ਵੀ ਕਹਿਣਾ ਚਾਹੁੰਨਾ ਕਿ ਕਈ ਵਾਰੀ ਆਪਾਂ ਬਿਨਾਂ ਗੱਲ ਤੋਂ ਵਿਰੋਧ ਚ ਖੜ ਜਾਂਦੇ ਆਖੇ ਵੀ ਨਹੀਂ ਸਾਡੇ ਪਿੰਡ ਦੇ ਬੰਦੇ ਨੇ ਖਲਾਫ ਬੋਲਦਾ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਇਹ ਦਰਾਹਤਾਂ ਦੀ ਛਾਂ ਇਹਨਾਂ ਦੀ ਆਕਸੀਜਨ ਇਹ ਮੀਂਹ ਪਉਣ ਦੇ ਸਹਾਈ ਇਹ ਛਾਂ ਦੇਣ ਤੇ ਕੱਲੇ ਲੱਖੇ ਨੂੰ ਨਹੀਂ ਹਜੇ ਲੱਖਾਂ ਦਾ ਤੇ ਕਦੇ ਆਉਂਦਾ ਕਦੇ ਨੰਗਦਾ ਇਹ ਸੋਡੇ ਲਈ ਵੀ ਉਹਨੇ ਨੇ ਜਾਂ ਸੋਡੇ ਲਈ ਦਾ ਵੱਧ ਨੇ ਯਾਰ ਇਹ ਆਹੇ ਲੋਕਾਂ ਨੂੰ ਕਨੋ ਕਲਦੇ ਹੋ ਮਤ ਦੇਓ 40 40 ਕੱਲਿਆਂ ਦੇ ਮਾਲਕ ਹੋ ਕੇ ਲਖਾਂਪਤੀ ਹੋ ਕੇ ਵੀ ਤੁਹਾਨੂੰ ਜੇ ਅਕਲ ਨਹੀਂ ਆ ਰਹੀ ਆਹ ਟਾਲੀਆਂ ਪੱਟ ਕਿਹਨਾਂ ਜੋ ਕੱਢੋਂਗੇ ਜਾਂ ਕਿੰਨੇ ਦਾ ਫਸਲ ਮਾਰਦੇ ਹੋਣਗੇ ਯਾਰ ਜੇ ਉੱਤੇ ਤਾਰ ਲੰਗਦੀ ਆ ਤਾਂ ਸਾਂਗਦੇ ਹੋ ਉਹ ਨਹੀਂ ਕੋ ਰੋਗ ਦਾ ਜੜਚੀ ਪਟਣ ਲੱਗ ਜਾਂਦੇ ਯਾਰ ਸੋ ਮੇਰੀ ਅਪੀਲ ਹੈ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਆ ਭੰਸਨ ਮਾਨ ਨੂੰ ਕਿ ਇੰਨਾ ਲੋਕਾਂ ਦੇ ਕਨੈਕਸ਼ਨ ਕੱਟ ਮੋਟਰਾਂ ਦੇ ਜਾਂ ਕੋ ਕਾਨੂੰਨ ਹੀ ਲਿਆਦ ਰੱਖਤਾ ਜਿਵੇਂ ਕੰਢੀ ਏਰੀ ਦਾ ਕਾਨੂੰਨ ਹੈ ਉੱਥੇ ਬਿਨਾਂ ਮਨਜ਼ੂਰੀ ਤੋਂ ਕੋਈ ਬੰਦਾ ਆਪਣੇ ਖੇਤ ਚੋਂ ਵੀ ਨਹੀਂ ਪਟ ਸਕਦਾ ਕੋਈ ਕਾਨੂੰਨ ਹੀ ਹਜੇ ਬਣਾ ਦੇ ਵੀ ਜਿਹੜਾ ਬੰਦਾ ਹਜ਼ਰਤ ਪੱਟੂਆ 6 ਮਹੀਨੇ ਸਿੱਧੀ ਅੰਦਰ ਜਮਾਨਤ ਨਹੀਂ ਕੋਈ ਜੇਲ੍ਹ 'ਚ ਇਹ ਅਕਲ ਫੇਰ ਆਊਗੀ ਨਾ ਲੋਕਾਂ ਨੂੰ ਕਿ ਡਾਂ ਖਿੱਚੇਗਾ ਇਹ ਪਿਆਰ ਨਾਲ ਨਹੀਂ ਸੁਝਾਏ ਸਮਝਦੇ ਸੁ ਮੈਂ ਪੀਲ ਇਹੀ ਕਰਦਾ ਡੀਸੀ ਬਟੰਡਾ ਨੂੰ ਡੀਐਫਓ ਬਟੰਡਾ ਨੂੰ ਕਿ ਦੋ ਬੰਦਿਆਂ ਨੇ ਹਜ਼ਰਤ ਪੱਟੇ ਆ ਇਹਨਾਂ ਦੇ ਜਲਦ ਜਲਦ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਦੇ ਮੁਕੱਦਮਾ ਅਰਜ ਹੋਣਾ ਚਾਹੀਦਾ د باندې څه دی ਮੈਂ ਕੱਲ ਹੋਰ ਕਹਿਣੀ ਚਾਹੁੰਨਾ ਸਰਪੰਚ ਆ ਗਿਆ ਸਾਡੇ ਨਾਲ ਸਾਫ ਕਾ ਬਈ ਇਹਦੀ ਬਹੁਤ ਵੱਡੀ ਦੇਣ ਹੈ ਪੰਜ ਕਿੱਲਾ ਇਸ ਜੰਗਲੇ ਨੇ ਲਾਇਆ ਇਹਦਾ ਭਰਾਵਾ ਧੰਨਵਾਦ ਆ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਨਾ ਵੀ ਤੁਸੀਂ ਫਿਰ ਚੀਕਾਂ ਮਾਰਦੇ ਹੋ ਵੀ ਤੁਸੀਂ ਚੀਕਾਂ ਮਾਰਦੇ ਹੋ ਉਹਨਾਂ ਵੀ ਸਾਡੇ ਕੈਂਸਰ ਹੋ ਗਿਆ ਓਏ ਛੂਗਰ ਹੋ ਗਿਆ ਓਏ ਜਵਾਕ ਨਹੀਂ ਹੁੰਦਾ ਓਏ ਚਿੱਟੇ ਨਾਲ ਮਰ ਗਿਆ ਜੋ ਤੁਸੀਂ ਐਡਾ ਵੱਡਾ ੱਟਕਾ ਕਰ ਰਹੇ ਹੋ ਧੋਕ ਮਾਰ ਰਹੇ ਹੋ ਪੰਜਾਬ ਦੀ ਧਰਤੀ ਦੇ ਐਡਾ ਜ਼ੁਲਮ ਟਾ ਰਹੇ ਹੋ ਦਰਹਸਤਾਂ ਨੂੰ ਪੱਟ ਕੇ ਅੱਗਾਂ ਲਾ ਕੇ ਦਰਹਸਤਾਂ ਨੂੰ ਨਕਸਾਨ ਕਰ ਰਹੇ ਆ ਇਹਦਾ ਫਰ ਕੁਦਰਤ ਦਾ ਇੱਕ ਅਸੂਲ ਆ ਜਿੰਨਾ ਨਿਉਂਦਾ ਪਾਓਗੇ ਵਾਪਸ ਮੁੜਨੇ ਮੁੜਨਾ ਹੁਣ ਆ ਦੇਖ ਲੋ ਕਿੱਡੀ ਵੱਡੀ ਟਾਲੀ ਆ ਲਾ ਤਾ ਚੱਕ ਤਾ ਇਕਤੀ ਲੈ ਆ ਚੱਕਤੀ ਆ ਦੇਖ ਲੋ ਆ ਚੱਕ ਤਾ ਕੰਮ ਆ ਖੜਾ ਆ ਚੱਕਤੀ ਉਹਨੂੰ ਪਾ ਲਿਆ ਕੇ ਉਹਨੂੰ ਪਾ ਲਿਆ ਕੇ ਕਰੋ ਰੋਕੋ ਹਾਂ ਇਹਦਾ ਰੋਕ ਲੀਨਾਂ ਨੇ ਆ ਕੇ ਪਤਾ ਵੀ ਜੋ ਫੋਨ ਗਿਆ ਜਿੱਦੂ ਕਹਿੰਦਾ ਤੋ ਮੈਂ ਹੋਰ ਵੀਰਾਂ ਨੂੰ ਅਪੀਲ ਕਰਦਾ ਵੀ ਜਿਹੜੇ ਖੇਤਾਂ ਵਾਲੇ ਆਲੇ ਦਾਲੇ ਹੁੰਦੇ ਉਹਨਾਂ ਨੂੰ ਅਪੀਲ ਕਰਦਾ ਵੀ ਜੇ ਕੋਈ ਬੰਦਾ ਰੁੱਖ ਪੜਦਾ ਉਹਨੂੰ ਰੋਕੋ ਉਹਦੀ ਸ਼ਿਕਾਇਤ ਕਰੋ ਜੇ ਨਹੀਂ ਰੁਕਦਾ ਤਾਂ ਜੰਗਲਾਤ ਵਿਭਾਗਮੇ ਕੋਲੇ ਕਰੋ ਕਿਸੇ ਵੀ ਨੇੜਲੇ ਅਧਿਕਾਰੀ ਕੋਲੇ ਕਰੋ ਤਾਂ ਕਿ ਕੰਮ ਰੋਕਿਆ ਜਾ ਸਕੇ ਤੇ ਨਹੀਂ ਇੱਥੇ ਲੋਕਾਂ ਨੇ ਇੱਕ ਪੱਤਾ ਨਹੀਂ ਛੱਡਣਾ ਇਹ ਪੱਤਾ ਵੀ ਉਹ ਨਾ ਵੀ ਬਾਈ ਮੇਨ ਨੰਬਰ ਪਾਇਆ ਜਾਂਦਾ ਜਿਵੇਂ ਮਹਿਕਮੇ ਆ ਜਾਂਦੇ ਵੀ ਜੀਤ ਵੀ ਜੀ ਪਰ ਮਹਿਕਮੇ ਨੂੰ ਕਿਵੇਂ ਉਹ ਇਹ ਜੋ ਹੈ ਪਾ ਕਿਹੜਾ ਸੁਣਦਾ ਕੋਈ ਪੁੱਛਦਾ ਹੀ ਨਹੀਂ ਮਹਿਕਮੇ ਵਾਲੇ ਮਹਿਕਮੇ ਵਾਲੇ ਹੁਣ ਤਾਂ ਕਾਰਵਾਈ ਕੀਤੀ ਹੋਏ ਸਰਦਾਰ ਜੀ ਕੋ ਗਾਣੀ ਵੀ ਤੋੜ ਦੇ ਅਸੀਂ ਅੰਗਰੇਜ਼ ਅੰਗਰੇਜ਼ ਸੁਣਦੇ ਆ ਕਹਿੰਦੇ ਜੇ ਕੋਈ ਅੰਗਰੇਜ਼ਾਂ ਦੇ ਵੇਲੇ ਦਸਤਨ ਤੋੜ ਦਿੰਦਾ ਸੀ 6 ਮਹੀਨੇ ਕੈਦ ਕਰਦੇ ਸੀ ਦਸਤਨ ਵੀ ਤੋੜਉਂਦੇ ਤਾਂ ਬਾਤ ਕੇ ਦਰਾਤ ਨਹੀਂ ਛੜਦਾ ਉਦੋਂ ਕੋਈ ਇਹਦਾ ਲੋਕ ਡੰਡੇ ਬਣਾ ਕਾਨੂੰ ਸੂਤ ਆਉਂਦੇ ਆ